ਕਿ ਪਾਕਿਸਤਾਨ ਦੇ ਫੌਜ ਮੁਖੀ ਹੈਗੇ ਨੇ, ਉਹਨਾਂ ਦੀ ਡੋਨਲਡ ਟਰੰਪ ਨਾਲ ਚੰਗੀ ਜਿਹੜੀ ਹੈ ਮਿਲਣੀ ਹੋਈ ਹੈਗੀ ਆ। ਉਸ ਦੇ ਵਿੱਚ ਖਾਸ ਕਰਕੇ ਈਰਾਨ ਦੀ ਜੰਗ ਨੂੰ ਲੈ ਕੇ, ਕਿਉਂਕਿ ਪਾਕਿਸਤਾਨ ਦਾ ਬਾਰਡਰ ਵੀ ਈਰਾਨ ਦੇ ਨਾਲ ਲੱਗਦਾ ਹੈ, ਉਹਦੇ ਬਾਰੇ ਜਿਹੜੀਆਂ ਚਰਚਾਵਾਂ ਨੇ। ਪਰ ਦੂਜੇ ਬੰਨੇ ਗੱਲ ਇਹ ਵੀ ਹੈਗੀ ਹੈ ਕਿ ਇਹ ਜਿਹੜੀ ਮੀਟਿੰਗ ਹੈ ਪਹਿਲਾਂ ਦੀ ਕਹਿੰਦੇ ਵੀ ਪਲੈਨਡ ਹੈਗੀ ਸੀ, ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਖਤਮ ਹੀ ਹੋਈ ਸੀ ਉਦੋਂ ਹੀ ਇਹਦੇ ਚਰਚੇ ਹੋ ਗਏ ਸੀ ਕਿ ਇਸ ਤਰ੍ਹਾਂ ਦੀ ਉਹਨਾਂ ਨੇ ਜਿਹੜਾ ਹੈ ਜਾਣਾ ਹੈਗਾ G7 ਤੋਂ ਬਾਅਦ ਚੋਂ ਤੇ ਉੱਥੇ ਮਿਲਣੀ ਹੋਣੀ ਹੈ।
ਉਦੋਂ ਹੋਈ ਸੀ।
ਕਿਵੇਂ ਦੇਖਦੇ ਹੋ ਤੇ ਦੂਜਾ ਇਹਦੇ ਨਾਲ ਭਾਰਤੀ ਡਿਪਲੋਮੈਸੀ ਨੂੰ ਲਿੰਕ ਕਰਕੇ ਕਿਵੇਂ ਇਸ ਸਾਰੇ ਮਸਲੇ ਨੂੰ ਦੇਖਦੇ
ਇਤਿਹਾਸ ਵਿੱਚ ਤਿੰਨ ਵਾਰ ਆ ਜਿਹੜੀ ਹੈਗੀ ਆ ਕਿਸੇ ਅਮਰੀਕਨ ਰਾਸ਼ਟਰਪਤੀ ਨੇ ਪਾਕਿਸਤਾਨ ਦੇ ਫੌਜ ਦੇ ਮੁਖੀ ਨੂੰ ਇਸ ਤਰ੍ਹਾਂ ਦਾਅਵਤ ਦਿੱਤੀ ਹੈਗੀ।
ਹੋ?
ਨਹੀਂ ਪੋਲੀਟੀਕਲ ਟੂ ਪੋਲੀਟੀਕਲ ਹੁੰਦਾ, ਫੌਜ ਦਾ ਨਹੀਂ ਹੁੰਦਾ।
ਹੂੰ ਹੂੰ
ਇੱਕ ਜਨਰਲ ਜ਼ਿਆਉਲ ਹੱਕ ਸੀ, ਇੱਕ ਪਰਵੇਜ਼ ਮੁਸ਼ਰਫ ਤੇ ਤੀਸਰੇ ਯਹੀਆ ਖਾਨ ਸੀ ਮੇਰੇ ਖਿਆਲ, ਹਨਾ।
ਜੀ ਜੀ ਜੀ
ਉਹ ਤਿੰਨੋਂ ਹੀ ਮੁੜ ਕੇ ਦੇਸ਼ ਦੀ ਵਾਗਡੋਰ ਸੰਭਾਲੀ ਉਹਨਾਂ ਨੇ।
ਮਤਲਬ ਉਹ ਆਰਮੀ ਦੇ ਕੰਟਰੋਲ 'ਚ ਆ ਜਾਣਾ ਜੀ।
ਹਾਂ, ਆਰਮੀ ਦੇ ਕੰਟਰੋਲ 'ਚ ਜਿਹੜਾ ਮੁਲਕ ਆ ਗਿਆ। ਹੁਣ ਇੱਕ ਤਾਂ ਸਾਈਨ ਇਹ ਇੰਡੀਕੇਟ ਹੋ ਰਿਹਾ ਵੀ ਫਿਰ ਅਮਰੀਕਾ ਆਰਮੀ ਦਾ ਕੰਟਰੋਲ ਆ ਪਾਕਿਸਤਾਨ ਵਿੱਚ ਕਰਵਾਉਣਾ ਚਾਹ ਰਿਹਾ, ਜੇ ਉਹ ਪਾਕਿਸਤਾਨ ਦੇ ਫੌਜੀ ਮੁਖੀ ਨੂੰ ਲੈ ਕੇ ਆ ਰਿਹਾ ਹੈਗਾ।
ਹੂੰ ਹੂੰ
ਹੁਣ ਅਮਰੀਕਨ ਡਿਪਲੋਮੈਟਸ ਨੂੰ ਇਹ ਲੱਗ ਰਿਹਾ ਹੈਗਾ ਵੀ ਜੇ ਇਹ ਚਾਰਾਂ ਦਾ ਜਿਹੜਾ ਗਰੁੱਪ ਇਕੱਠਾ ਹੋ ਜਾਂਦਾ, ਚਾਈਨਾ ਡੋਮੀਨੇਟ ਕਰਦਾ, ਤਾਂ ਅਮਰੀਕਾ ਦੀ ਜਿਹੜੀ ਡੋਮੀਨੈਂਸ ਆ ਉੱਥੇ ਸਾਊਥ ਏਸ਼ੀਆ ਵਿੱਚ ਖਤਮ ਹੁੰਦੀ ਹੈ, ਹਨਾ।
ਹੂੰ ਖਤਮ ਹੋ ਜਾਂਦੀ ਹੈ ਜੀ।
ਸੋ ਇਹ ਵੱਡੀ ਜਿਹੜੀ ਹੈਗੀ ਆ ਖਬਰ ਇੰਡੀਅਨ ਡਿਪਲੋਮੈਟਸ ਲਈ ਹੈਗੇ ਵੀ ਉਹਨਾਂ ਨੂੰ ਹੁਣ ਨਵੇਂ ਕ੍ਰਾਈਸਿਸ ਮੈਨੇਜਮੈਂਟ ਦੇ ਜਿਹੜੇ ਕਾਰਜ ਆ ਕਰਨੇ ਪੈਣਗੇ।
ਹੂੰ ਹੂੰ
ਪਾਕਿਸਤਾਨ ਚਾਈਨਾ ਦੇ ਇੰਨਾ ਨੇੜੇ ਹੋ ਰਿਹਾ ਤੇ ਉਸ ਨੇੜਤਾ ਚੋਂ ਉਹ ਅਮਰੀਕਾ ਉਹਨੂੰ ਨੇੜੇ ਲਿਆਉਣਾ ਚਾਹੁੰਦਾ ਹੈਗਾ, ਉਹਦੇ ਚੋਂ ਭਾਰਤ ਦੀ ਜਿਹੜੀ ਹੈਗੀ ਆ ਬੈਕ ਵਿਕਟ ਤੇ ਜਿਹੜਾ ਬੈਕ ਫੁੱਟ ਤੇ ਜਾ ਰਹੀ ਹੈ ਡਿਪਲੋਮੇਸੀ।
ਹੂੰ ਜੀ ਹੂੰ ਹੂੰ
ਉਹਦੇ ਚੋਂ ਹੁਣ ਇੱਕ ਚਾਈਨਾ ਦੇ ਅਖਬਾਰ ਨੇ ਇਹ ਰਿਪੋਰਟ ਲਾਈ ਹੈਗੀ ਆ ਵੀ ਭਾਰਤ ਨੇ ਬਹੁਤ ਵੱਡੀ ਕੀਮਤ ਅਦਾ ਕਰੀ ਹੈਗੀ ਆ Canada ਨੂੰ, ਪੈਸਿਆਂ ਦੇ ਰੂਪ 'ਚ ਨਹੀਂ ਵੀ ਮੀਨਸ ਟ੍ਰੇਡ ਦੀਆਂ ਬਹੁਤ ਸਾਰੀਆਂ ਖੁੱਲ੍ਹਾਂ ਦਿੱਤੀਆਂ ਹੋਣਗੀਆਂ।
ਹੂੰ ਜੀ ਜੀ ਹੂੰ
ਉਹ ਕਹਿੰਦਾ ਵੀ ਸਾਰਾ ਡਿਸਕ੍ਰਿਪਸ਼ਨ ਅਸੀਂ ਅਗਲੇ ਦਿਨਾਂ ਦੌਰਾਨ ਕਰਾਂਗੇ, ਪਰ ਭਾਰਤ ਨੇ ਬਹੁਤ ਵੱਡੀ ਕੀਮਤ ਅਦਾ ਕਰੀ ਹੈ ਸਿਰਫ ਸੱਦਾ ਹਾਸਲ ਕਰਨ ਲਈ, ਹਨਾ।
ਹੂੰ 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 ਹੂੰ
ਮਤਲਬ ਕਿ Canada ਦੀਆਂ ਜਿਹੜੀਆਂ ਸਾਰੀਆਂ ਰਾਜਸੀ ਪਾਰਟੀਆਂ ਨੇ ਚੰਗਾ ਸੋਚਣ ਵਾਲੀਆਂ, ਸਾਰਾ ਜਿਹੜਾ ਮੀਡੀਆ ਹੈਗਾ, ਸੋ ਉਹ ਇਹ ਕਹਿ ਰਿਹਾ ਹੈਗਾ ਵੀ ਕਾਰਨੀ ਨੇ ਆਪਣੇ ਬਿਜ਼ਨਸ ਇੰਟਰਸਟ ਲਈ ਜਿਹੜੇ ਹਿਊਮਨ ਰਾਈਟਸ ਦੀਆਂ ਵੈਲਿਊ, ਸਾਡੀ ਸੋਵਰੈਨਿਟੀ ਆ, ਉਹਦੇ ਨਾਲ ਸਮਝੌਤਾ ਕਰ ਲਿਆ ਹੋਇਆ ਨਾ।
ਹੂੰ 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 ਉਹਨੂੰ ਛਿੱਕੇ ਟੰਗਦਾ ਜੀ। ਹੂੰ
ਸੋ ਇਹ ਕਾਰਨੀ ਦਾ ਜਿਹੜਾ ਹੈਗਾ ਉੱਥੇ ਗ੍ਰਾਫ ਆ ਥੱਲੇ ਆ ਰਿਹਾ।
ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਆਸਿਫ ਮੁਨੀਰ ਜਿਹੜੇ ਕਿ ਪਾਕਿਸਤਾਨ ਦੇ ਫੌਜ ਮੁਖੀ ਹੈਗੇ ਨੇ, ਉਹਨਾਂ ਦੀ ਡੋਨਲਡ ਟਰੰਪ ਨਾਲ ਚੰਗੀ ਜਿਹੜੀ ਹੈ ਮਿਲਣੀ ਹੋਈ ਹੈਗੀ ਆ। ਉਸ ਦੇ ਵਿੱਚ ਖਾਸ ਕਰਕੇ ਈਰਾਨ ਦੀ ਜੰਗ ਨੂੰ ਲੈ ਕੇ, ਕਿਉਂਕਿ ਪਾਕਿਸਤਾਨ ਦਾ ਬਾਰਡਰ ਵੀ ਈਰਾਨ ਦੇ ਨਾਲ ਲੱਗਦਾ ਹੈ, ਉਹਦੇ ਬਾਰੇ ਜਿਹੜੀਆਂ ਚਰਚਾਵਾਂ ਨੇ। ਪਰ ਦੂਜੇ ਬੰਨੇ ਗੱਲ ਇਹ ਵੀ ਹੈਗੀ ਹੈ ਕਿ ਇਹ ਜਿਹੜੀ ਮੀਟਿੰਗ ਹੈ ਪਹਿਲਾਂ ਦੀ ਕਹਿੰਦੇ ਵੀ ਪਲੈਨਡ ਹੈਗੀ ਸੀ, ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਖਤਮ ਹੀ ਹੋਈ ਸੀ ਉਦੋਂ ਹੀ ਇਹਦੇ ਚਰਚੇ ਹੋ ਗਏ ਸੀ ਕਿ ਇਸ ਤਰ੍ਹਾਂ ਦੀ ਉਹਨਾਂ ਨੇ ਜਿਹੜਾ ਹੈ ਜਾਣਾ ਹੈਗਾ G7 ਤੋਂ ਬਾਅਦ ਚੋਂ ਤੇ ਉੱਥੇ ਮਿਲਣੀ ਹੋਣੀ ਹੈ।
ਉਦੋਂ ਹੋਈ ਸੀ।
ਕਿਵੇਂ ਦੇਖਦੇ ਹੋ ਤੇ ਦੂਜਾ ਇਹਦੇ ਨਾਲ ਭਾਰਤੀ ਡਿਪਲੋਮੈਸੀ ਨੂੰ ਲਿੰਕ ਕਰਕੇ ਕਿਵੇਂ ਇਸ ਸਾਰੇ ਮਸਲੇ ਨੂੰ ਦੇਖਦੇ
ਹਾਂ, ਇੱਕ ਤਾਂ ਹੈਗਾ ਵੀ ਕਹਿੰਦੇ ਵੀ ਇਤਿਹਾਸ ਵਿੱਚ ਤਿੰਨ ਵਾਰ ਆ ਜਿਹੜੀ ਹੈਗੀ ਆ ਕਿਸੇ ਅਮਰੀਕਨ ਰਾਸ਼ਟਰਪਤੀ ਨੇ ਪਾਕਿਸਤਾਨ ਦੇ ਫੌਜ ਦੇ ਮੁਖੀ ਨੂੰ ਇਸ ਤਰ੍ਹਾਂ ਦਾਅਵਤ ਦਿੱਤੀ ਹੈਗੀ।
ਹੂੰ
ਨਹੀਂ ਪੋਲੀਟੀਕਲ ਟੂ ਪੋਲੀਟੀਕਲ ਹੁੰਦਾ, ਫੌਜ ਦਾ ਨਹੀਂ ਹੁੰਦਾ।
ਹੂੰ ਹੂੰ
ਇੱਕ ਜਨਰਲ ਜ਼ਿਆਉਲ ਹਕ ਸੀ, ਇੱਕ ਪਰਵੇਜ਼ ਮੁਸ਼ਰਫ ਤੇ ਤੀਸਰੇ ਯਹੀਆ ਖਾਨ ਸੀ ਮੇਰੇ ਖਿਆਲ, ਹਨਾ।
ਜੀ ਜੀ ਜੀ।
ਉਹ ਤਿੰਨੋਂ ਹੀ ਮੁੜ ਕੇ ਦੇਸ਼ ਦੀ ਵਾਗਡੋਰ ਸੰਭਾਲੀ ਉਹਨਾਂ ਨੇ,
ਮਤਲਬ ਉਹ ਆਰਮੀ ਦੇ ਕੰਟਰੋਲ 'ਚ ਆ ਜਾਂਦਾ।
ਆਰਮੀ ਦੇ ਕੰਟਰੋਲ 'ਚ ਜਿਹੜਾ ਮੁਲਕ ਆ ਗਿਆ।
ਜੀ।
ਹੁਣ ਇੱਕ ਤਾਂ ਸਾਈਨ ਇਹ ਇੰਡੀਕੇਟ ਹੋ ਰਿਹਾ ਵੀ ਫਿਰ ਅਮਰੀਕਾ ਆਰਮੀ ਦਾ ਕੰਟਰੋਲ ਆ ਪਾਕਿਸਤਾਨ ਵਿੱਚ ਕਰਵਾਉਣਾ ਚਾਹ ਰਿਹਾ ਜੇ ਉਹ ਪਾਕਿਸਤਾਨ ਦੇ ਫੌਜੀ ਮੁਖੀ ਨੂੰ ਲੈ ਕੇ ਆ ਰਿਹਾ ਹੈਗਾ।
ਹੂੰ ਹੂੰ
ਸੋ ਉਹਨਾਂ ਨੇ ਕਿਹਾ ਹੈਗਾ ਡੋਨਲਡ ਟਰੰਪ ਨੇ ਵੀ ਇਸ ਪਾਕਿਸਤਾਨ ਸਾਡਾ ਬਹੁਤ ਵਧੀਆ ਜਿਹੜਾ ਮਿੱਤਰ ਹੈਗਾ, ਸਾਡੇ ਬਹੁਤ ਵੱਡੇ ਇੰਟਰਸਟ ਆ ਜਿਹੜੇ ਇੱਥੇ ਆਏ ਹੋਏ ਆ।
ਹੂੰ
ਹੁਣ ਇੰਟਰਸਟ ਕੀ ਨੇ? ਭਾਰਤ ਪਾਕਿਸਤਾਨ ਦੀ ਝੜਪਾਂ ਵਿੱਚ ਉਹਨਾਂ ਨੇ ਦੇਖਿਆ ਵੀ ਚੀਨ ਜਿਹੜਾ ਪਾਕਿਸਤਾਨ ਆ ਪੂਰੀ ਤਰ੍ਹਾਂ ਚੀਨ ਦੇ ਨਾਲ ਰਲ ਕੇ ਚੱਲ ਰਿਹਾ ਜਾਂ ਚੀਨ ਦੇ ਪਾਲੇ ਵਿੱਚ ਡਿੱਗ ਚੁੱਕਿਆ,
ਜੀ। ਬਹੁਤ ਸਾਰੀ ਵੱਡੀ ਇਨਵੈਸਟਮੈਂਟ ਜਾਂ ਹੋਰ ਈਵਨ ਕਿ ਹਥਿਆਰਾਂ ਤੱਕ ਗੱਲ ਜਿਹੜੀ ਪਹੁੰਚ ਗਈ।
ਜਲ ਚੱਲੀ ਹੋਈ ਆ।
ਜੀ।
ਸੋ ਚੀਨ ਹੁਣ ਜਿਹੜਾ ਹੈਗਾ, ਚੀਨ ਨੇ ਅਫਗਾਨਿਸਤਾਨ ਔਰ ਪਾਕਿਸਤਾਨ ਦੇ ਰਿਸ਼ਤੇ ਸੁਧਾਰ ਦਿੱਤੇ ਨੇ, ਜਿਸ ਤਰ੍ਹਾਂ ਈਰਾਨ ਔਰ ਦੁਬਈ ਦੇ ਰਿਸ਼ਤੇ ਕਿਸੇ ਮੌਕੇ ਸੁਧਾਰੇ ਸੀ, ਹਨਾ।
ਹੂੰ ਜੀ।
ਸੋ ਅਮਰੀਕਨ ਡਿਪਲੋਮੇਸੀ ਲਈ ਇਹ ਹੈਗਾ ਵੀ ਜੇ ਚਾਈਨਾ, ਪਾਕਿਸਤਾਨ ਤੇ ਅਫਗਾਨਿਸਤਾਨ ਤੇ ਮੁੜ ਕੇ ਹੁਣ ਹੋ ਸਕਦਾ ਈਰਾਨ ਵੀ ਆ ਜਾਏ, ਕਿਉਂਕਿ ਜਿਸ ਖੁੱਲ੍ਹੀ ਦਿਲੀ ਨਾਲ ਪਾਕਿਸਤਾਨ ਨੇ ਈਰਾਨ ਦੀ ਹਮਾਇਤ ਕਰੀ ਹੈਗੀ ਆ, ਹਾਲਾਂਕਿ ਈਰਾਨ ਨੇ ਪਾਕਿਸਤਾਨ ਦੀ ਹਮਾਇਤ ਨਹੀਂ ਸੀ ਕਰੀ ਭਾਰਤ ਪਾਕਿਸਤਾਨ ਜੰਗ 'ਚ ਨਾ।
ਹੂੰ ਜੀ। ਹੂੰ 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 ਜੀ ਜੀ। ਹੂੰ
ਸੋ it means ਹੁਣ ਅਮਰੀਕਨ ਡਿਪਲੋਮੈਟਸ ਨੂੰ ਇਹ ਲੱਗ ਰਿਹਾ ਹੈਗਾ ਵੀ ਜੇ ਇਹ ਚਾਰਾਂ ਦਾ ਜਿਹੜਾ ਗਰੁੱਪ ਇਕੱਠਾ ਹੋ ਜਾਂਦਾ, ਚਾਈਨਾ ਡੋਮੀਨੇਟ ਕਰਦਾ, ਤਾਂ ਅਮਰੀਕਾ ਦੀ ਜਿਹੜੀ ਡੋਮੀਨੈਂਸ ਆ ਉੱਥੇ ਸਾਊਥ ਏਸ਼ੀਆ ਵਿੱਚ ਖਤਮ ਹੁੰਦੀ ਹੈ, ਹਨਾ।
ਹੂੰ ਖਤਮ ਹੋ ਜਾਂਦੀ ਹੈ। ਜੀ।
ਸੋ ਇਹ ਵੱਡੀ ਜਿਹੜੀ ਹੈਗੀ ਆ ਖਬਰ ਇੰਡੀਅਨ ਡਿਪਲੋਮੈਟਸ ਲਈ ਹੈਗੇ ਵੀ ਉਹਨਾਂ ਨੂੰ ਹੁਣ ਨਵੇਂ ਕ੍ਰਾਈਸਿਸ ਮੈਨੇਜਮੈਂਟ ਦੇ ਜਿਹੜੇ ਕਾਰਜ ਆ ਕਰਨੇ ਪੈਣਗੇ।
ਹੂੰ ਹੂੰ
ਪਾਕਿਸਤਾਨ ਚਾਈਨਾ ਦੇ ਇੰਨਾ ਨੇੜੇ ਹੋ ਰਿਹਾ ਤੇ ਉਸ ਨੇੜਤਾ ਚੋਂ ਉਹ ਅਮਰੀਕਾ ਉਹਨੂੰ ਨੇੜੇ ਲਿਆਉਣਾ ਚਾਹੁੰਦਾ ਹੈਗਾ, ਉਹਦੇ ਚੋਂ ਭਾਰਤ ਦੀ ਜਿਹੜੀ ਹੈਗੀ ਆ ਬੈਕ ਵਿਕਟ ਤੇ ਜਿਹੜਾ ਬੈਕ ਫੁੱਟ ਤੇ ਜਾ ਰਹੀ ਹੈ ਡਿਪਲੋਮੇਸੀ।
ਹੂੰ ਜੀ। ਹੂੰ
ਸੋ ਹੁਣ ਉਹ ਕੀ ਕਾਰਜ ਕਰਦੇ ਨੇ? ਹਾਲਾਂਕਿ ਮੈਡਮ ਤੁਲਸੀ ਗੈਬਰਡ ਦੇ ਭਾਰਤੀ ਆਫੀਸਰ ਨਾਲ ਚੰਗੇ ਰਿਲੇਸ਼ਨ ਨੇ। ਸੋ ਦੇਖੋ ਬਿਹਾਈਂਡ ਦੀ ਸੀਨ ਆ ਜਿਹੜੀ ਭਾਰਤ ਹੁਣ ਡਿਪਲੋਮੈਟਿਕ, ਹਾਂ ਚੈਲੰਜ ਆ ਜਿਹੜਾ ਵੱਡਾ ਭਾਰਤ ਲਈ ਆ ਗਿਆ ਹੋਇਆ।
ਹੂੰ ਹੂੰ ਜੀ ਬਿਲਕੁਲ ਜੀ। ਦੇਖਦੇ ਹਾਂ ਕੀ ਇਸ ਦੇ ਵਿੱਚ ਕਿਵੇਂ ਚੈਲੰਜਸ ਨੂੰ ਭਾਰਤ ਵੱਲੋਂ ਜਿਹੜਾ ਹੈ ਫੇਸ ਕੀਤਾ ਜਾਂਦਾ ਹੈ। G7 ਜਿਹੜਾ ਮੁਲਕਾਂ ਦਾ ਜਿਹੜਾ ਪਿਛਲੇ ਦਿਨੀ ਜੇ ਆਪਾਂ ਕਹੀਏ ਕਿ ਸਮਿਟ ਜਿਹੜਾ ਹੋਇਆ ਹੈਗਾ, ਉਸ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਜਿਹੜਾ ਹੈ ਮਤਾ ਜਿਹੜਾ ਉਹ ਲਿਆਂਦਾ ਗਿਆ। ਸਰਦਾਰ ਅਵਤਾਰ ਸਿੰਘ ਜੀ, ਇਹਦਾ ਕੀ ਫਿਰ ਇਹਦੇ ਮਾਇਨੇ ਕੀ ਹੁੰਦੇ ਨੇ ਵੀ ਜੇ ਮਤਾ ਲਿਆਂਦਾ ਗਿਆ ਤੇ ਫਿਰ ਕੀ ਸਾਰਿਆਂ ਨੂੰ ਇਹ ਮੰਨਣਾ ਪਵੇਗਾ ਜਿਨ੍ਹਾਂ ਨੇ ਵੀ G7, ਚਾਹੇ ਉਹ ਬਾਹਰਲੇ ਵੀ ਮੁਲਕ ਹੈਗੇ ਨੇ, ਚਾਹੇ ਉਸ ਦੇ ਵਿੱਚ ਭਾਰਤ ਆ ਜਾਂਦਾ ਹੈ, ਆਸਟ੍ਰੇਲੀਆ ਆ ਜਾਂਦਾ ਹੈ, ਯੂਕਰੇਨ ਆ ਜਾਂਦਾ ਹੈ ਜਾਂ ਹੋਰ ਵੀ ਜਿਹੜੇ ਮੁਲਕ ਉੱਥੇ ਸੱਦੇ ਹੋਏ ਨੇ, ਤੇ ਫਿਰ ਇਹਨੂੰ ਆਪਾਂ ਕਿਵੇਂ ਦੇਖਦੇ ਹਾਂ? ਕੀ ਇਹ ਸਾਰਾ ਮਸਲਾ ਭਾਈ ਨਿੱਜਰ ਤੋਂ ਹੀ ਚਾਲੂ ਹੁੰਦਾ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਇੱਕ ਤਾਂ ਹੈਗਾ ਵੀ ਇਹਦੇ ਨਾਲ ਕਾਫੀ ਕੰਪਲਿਕੇਸ਼ਨਸ, ਆਪਾਂ ਸਾਰੇ ਸਿਨੈਰੀਓ ਨੂੰ ਸਮਝ ਲਈਏ ਵੀ ਪਹਿਲਾਂ ਭਾਰਤ ਨੂੰ ਸੱਦਾ ਨਹੀਂ ਸੀ ਆਇਆ G7 ਦਾ, ਹਨਾ, G7 ਮੁਲਕਾਂ ਦਾ।
ਹੂੰ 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 ਜੀ।
ਸੋ ਉਹ ਤੋਂ ਬਾਅਦ ਕੁਝ ਦਿਨ ਪਹਿਲਾਂ ਹੈਗਾ ਜਿਹੜਾ ਸਮਿਟ ਸ਼ੁਰੂ ਹੋਣ ਤੋਂ ਪਹਿਲਾਂ ਉਹ ਇੱਕ ਸੱਦਾ ਆਉਂਦਾ ਹੈਗਾ, ਹਨਾ।
ਉਹਦੇ 'ਚ ਹੁਣ ਇੱਕ China ਦੇ ਅਖ਼ਬਾਰ ਨੇ ਇਹ ਰਿਪੋਰਟ ਲਾਈ ਹੈਗੀ ਆ ਵੀ ਭਾਰਤ ਨੇ ਬਹੁਤ ਵੱਡੀ ਕੀਮਤ ਅਦਾ ਕਰੀ ਹੈਗੀ ਆ ਕਨੇਡਾ ਨੂੰ, ਉਹ ਪੈਸਿਆਂ ਦੇ ਰੂਪ 'ਚ ਨਹੀਂ ਵੀ ਮੀਨਸ ਟ੍ਰੇਡ ਦੀਆਂ ਬਹੁਤ ਸਾਰੀਆਂ ਖੁੱਲ੍ਹਾਂ ਦਿੱਤੀਆਂ ਹੋਣਗੀਆਂ।
ਜੀ ਜੀ।
ਉਹ ਕਹਿੰਦਾ ਵੀ ਸਾਰਾ ਡਿਸਕ੍ਰਿਪਸ਼ਨ ਅਸੀਂ ਅਗਲੇ ਦਿਨਾਂ ਦੌਰਾਨ ਕਰਾਂਗੇ, ਪਰ ਭਾਰਤ ਨੇ ਬਹੁਤ ਵੱਡੀ ਕੀਮਤ ਅਦਾ ਕਰੀ ਹੈ ਸਿਰਫ ਸੱਦਾ ਹਾਸਲ ਕਰਨ ਲਈ, ਹਨਾ।
ਹੂੰ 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 ਹੂੰ
ਮਤਲਬ ਕਿ ਸੋ ਹੁਣ ਕਿਉਂਕਿ ਭਾਰਤੀ ਮੀਡੀਆ ਵਿੱਚ ਇਹ ਉਛਾਲਿਆ ਜਾ ਰਿਹਾ ਸਾਡੇ ਰਿਲੇਸ਼ਨ ਬਹੁਤ ਵਧੀਆ ਬਣ ਗਏ ਜਾਂ ਕਿਸ ਤਰ੍ਹਾਂ, ਉਹਦੇ ਚੋਂ ਮਿਸਟਰ ਕਾਰਨੀ ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਆ, ਉਹਦੇ ਖਿਲਾਫ ਕੈਨੇਡਾ ਵਿੱਚ ਰੋਹ ਪੈਦਾ ਹੋ ਰਿਹਾ।
ਹੂੰ
ਸੋ ਕੈਨੇਡਾ ਦੀਆਂ ਜਿਹੜੀਆਂ ਸਾਰੀਆਂ ਰਾਜਸੀ ਪਾਰਟੀਆਂ ਨੇ ਚੰਗਾ ਸੋਚਣ ਵਾਲੀਆਂ, ਸਾਰਾ ਜਿਹੜਾ ਮੀਡੀਆ ਹੈਗਾ, ਸੋ ਉਹ ਇਹ ਕਹਿ ਰਿਹਾ ਹੈਗਾ ਵੀ ਕਾਰਨੀ ਨੇ ਆਪਣੇ ਬਿਜ਼ਨਸ ਇੰਟਰਸਟ ਲਈ ਜਿਹੜੇ ਹਿਊਮਨ ਰਾਈਟਸ ਦੀਆਂ ਵੈਲਿਊ, ਸਾਡੀ ਸੋਵਰੈਨਿਟੀ ਆ, ਉਹਦੇ ਨਾਲ ਸਮਝੌਤਾ ਕਰ ਲਿਆ ਹੋਇਆ ਨਾ।
ਹੂੰ ਬਿਲਕੁਲ। ਹੂੰ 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 ਉਹਨੂੰ ਛਿੱਕੇ ਟੰਗਦਾ ਜੀ। ਹੂੰ
ਸੋ ਇਹ ਕਾਰਨੀ ਦਾ ਜਿਹੜਾ ਹੈਗਾ ਉੱਥੇ ਗ੍ਰਾਫ ਆ ਥੱਲੇ ਆ ਰਿਹਾ। ਹੁਣ ਗੱਲ ਆਉਂਦੀ ਹੈਗੀ ਆ G7 ਦੇ ਮਤੇ ਤੇ। ਸੋ G7 ਦੇ ਵਿੱਚ ਇੱਕ ਅਫੀਸ਼ੀਅਲ ਮਤਾ ਜਿਹੜਾ ਇਹ ਲਿਆਂਦਾ ਗਿਆ ਹੈਗਾ ਵੀ ਇੱਕ ਤਾਂ ਕੋਈ ਵੀ ਮੁਲਕ ਆ ਜਿਹੜਾ G7 group ਨਾਲ ਜੁੜਿਆ ਹੋਇਆ, ਇਹਨਾਂ ਮੁਲਕਾਂ ਵਿੱਚ ਕੋਈ ਵੀ ਅੱਤਵਾਦੀ ਕਾਰਵਾਈ ਨਹੀਂ ਕਰ ਸਕੇਗਾ ਵੀ ਸਾਡੇ ਸ਼ਹਿਰੀਆਂ ਨੂੰ ਕਤਲ ਕਰਨ, ਉਹਨਾਂ ਨੂੰ ਡਰਾਉਣ ਧਮਕਾਉਣ ਜਾਂ ਉਹਨਾਂ ਦਾ ਬਾਰੇ ਇਸ ਤਰ੍ਹਾਂ ਦੀ ਜੋ ਵੀ ਸਰਗਰਮੀਆਂ ਕੈਨੇਡਾ ਚੱਲੀਆਂ, ਉਹ ਸਾਰੇ ਮੁਲਕਾਂ ਚੋਂ ਕੋਈ ਵੀ ਮੁਲਕ ਇੱਕ ਦੂਜੇ ਦੇ ਖਿਲਾਫ ਨਹੀਂ ਕਰੂਗਾ।
ਜੀ। ਹੂੰ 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 ਹੂੰ
ਜਿਹੜਾ ਵੀ ਮੁਲਕ ਕਰੂਗਾ ਉਹਦੀ ਮੋਨੀਟਰਿੰਗ ਕੀਤੀ ਜਾਊਗੀ ਔਰ ਜੇ ਉਹ ਗਲਤ ਕਰਦਾ ਪਾਇਆ ਗਿਆ ਤਾਂ ਸਾਰੇ G7 ਮੁਲਕਾਂ ਨੂੰ ਕਿਹਾ ਜਾਊਗਾ ਵੀ ਇਹਦੇ ਨਾਲ ਵਪਾਰ ਨਾ ਕਰਿਆ ਜਾਵੇ।
ਹੂੰ ਜੀ। ਮਤਲਬ ਇੱਕ ਤਰ੍ਹਾਂ ਦਾ ਉਹਦਾ ਪੂਰਾ ਸੈਂਕਸ਼ਨ ਲਾ ਕੇ ਵਿਰੋਧ ਕੀਤਾ ਜਾਊ।
ਹਾਂ, ਉਹਨੂੰ ਜਿਹੜਾ ਹੈਗਾ G7 ਚੋਂ ਬਾਹਰ ਕੱਢ ਦਿੱਤਾ ਜਾਊਗਾ, ਕਿੰਨਾ ਮਰਜ਼ੀ ਇੰਪੋਰਟੈਂਟ ਆ ਜਿਹੜਾ ਨਾ ਹੋਵੇ।
ਹੂੰ ਜੀ ਜੀ।
ਦੂਜਾ ਫੋਰਨ ਇੰਟਰਫੀਅਰੈਂਸ ਦਾ, ਵੀ ਜਿੱਦਾਂ ਕੈਨੇਡਾ ਦੀਆਂ ਚੋਣਾਂ ਵਿੱਚ ਫੋਰਨ ਇੰਟਰਫੀਅਰੈਂਸ ਭਾਰਤ ਵੱਲੋਂ ਕੀਤੀ ਜਾਂਦੀ ਸੀ ਜਾਂ ਚਾਈਨਾ ਵੱਲੋਂ ਕੀਤੀ ਜਾਂਦੀ ਜਾਂ ਰਸ਼ੀਆ ਵੱਲੋਂ, ਕੱਲੀ ਭਾਰਤ ਵੱਲੋਂ ਨਹੀਂ, ਚਾਈਨਾ ਐਂਡ ਰਸ਼ੀਆ ਵੀ ਕਰਦੇ ਵੀ ਉਹਦੇ ਚੋਂ ਹੈਗਾ ਵੀ ਜਿਹੜਾ ਵੀ ਮੁਲਕ G7 ਵਾਲਾ ਇਹ ਕਰੂਗਾ ਹੈਗਾ, ਉਹਦੀ ਕਹਿੰਦੇ ਵੀ ਅਸੀਂ ਡਿਜੀਟਲ ਮੀਡੀਆ ਦੀ ਵੀ ਸਾਰੀ ਮੋਨੀਟਰਿੰਗ ਕਰਾਂਗੇ।
ਹੂੰ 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 ਜੀ। ਹੂੰ ਸਾਰੇ ਮੁਲਕ ਹੀ ਕਰਦੇ ਆ ਜੀ। ਹੂੰ
ਉਸ ਡਿਜੀਟਲ ਜਿੱਦਾਂ ਵੀ ਹੁਣ ਟਿਕਟੌਕ ਆ, ਫੇਸਬੁੱਕ ਤੇ ਆ ਕਿੱਦਾਂ, ਉਹਦੇ ਚੋਂ ਕੈਨੇਡਾ ਦੇ ਪੋਲੀਟੀਸ਼ੀਅਨਸ ਦੀਆਂ ਭਾਰਤ ਪੱਖੀ ਜਿਹੜੀਆਂ ਨੀਤੀਆਂ ਵਗੈਰਾ ਜਿਹੜਾ ਉਹਦਾ ਜੇ ਪ੍ਰਚਾਰ ਹੋਊਗਾ, ਉਹਨੂੰ ਜਿਹੜਾ ਹੈਗਾ ਇੰਟਰਫੀਅਰੈਂਸ ਸਮਝਿਆ ਜਾਊਗਾ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹੂੰ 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 ਜੀ। ਹੂੰ ਜੀ ਜੀ। ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੂੰ ਰਿਸੀਵ ਕਰਨ ਦੇ ਲਈ ਜਿਹੜਾ ਹੈ ਉੱਥੋਂ ਵੀ ਲੋਕਲ ਕੌਂਸਲਰ ਦਾ ਆਉਣਾ ਜਾਂ ਇੱਕ ਵੱਡੇ ਪੱਧਰ ਤੇ ਜਿਹੜਾ ਹੈ ਰਿਸੀਵ ਨਾ ਕਰਨਾ, ਇਹਦੀ ਵੀ ਚਰਚਾ ਜਿਹੜੀ ਹੋ ਰਹੀ ਹੈਗੀ ਹੈ, ਇਹਨੂੰ ਕਿਵੇਂ ਦੇਖਦੇ ਹੈਗੇ ਆ?
ਹਾਂਜੀ, ਮੇਰੇ ਖਿਆਲ ਉਹ ਕਿਤੇ ਹੋਇਆ ਹੈਗਾ ਵੀ ਜਿਸ ਤਰ੍ਹਾਂ ਜਸਟਨ ਟਰੂਡੋ ਨੂੰ ਜਦੋਂ ਉਹ ਗਏ ਸੀਗੇ ਭਾਰਤ, ਉਹਨਾਂ ਨੂੰ ਕੋਈ welcome ਨਹੀਂ ਸੀ ਹੋਇਆ, ਕੋਈ ਛੋਟਾ ਮੰਤਰੀ ਜਿਹੜਾ ਭੇਜ ਦਿੱਤਾ ਸੀਗਾ ਤੇ ਭਾਰਤੀ ਮੀਡੀਆ ਨੇ ਬੜਾ ਉਛਾਲਿਆ ਸੀ ਵੀ ਅਸੀਂ ਤਾਂ ਉਹਨੂੰ ਜਸਟਨ ਟਰੂਡੋ ਨੂੰ ਕੱਖ ਵੀ ਨਹੀਂ ਸਮਝਦੇ, ਇੱਕ ਛੋਟਾ ਜਿਹਾ ਮੰਤਰੀ ਭੇਜਿਆ ਵੀ ਸਾਡੇ ਲਈ ਕੋਈ ਰਿਸਪੈਕਟ ਨਹੀਂ ਹੈ।
ਹੂੰ ਹੂੰ ਜੀ ਜੀ। ਹੂੰ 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 ਹੂੰ
ਸੋ ਹੁਣ ਮੇਰਾ ਖਿਆਲ ਉਸੇ ਸੰਬੰਧ 'ਚ ਉਹਨਾਂ ਨੇ ਇੱਕ ਕਾਉਂਸਲਰ ਆ ਜਿਹੜਾ ਕੈਲਗਰੀ ਦਾ, ਹਾਂ, ਉਹ ਮੇਰਾ ਖਿਆਲ ਪੰਜਾਬ ਪੱਖੀ ਆ, ਉਹ ਦੱਸ ਰਹੇ ਸੀਗੇ, ਉਹਨਾਂ ਦੀ ਮੈਂ ਇੰਟਰਵਿਊ ਸੁਣੀ, ਉਹ ਕਹਿੰਦਾ ਮੈਂ ਬਹੁਤ ਦੇਰ ਤੋਂ ਮੈਂ ਨਹੀਂ ਗਿਆ ਇੰਡੀਆ, ਮੈਂ ਇੱਥੇ ਹੀ ਰਹਿ ਰਿਹਾ ਬਹੁਤ ਸਾਲਾਂ ਤੋਂ, ਜਿਹੜੇ ਹੈਗੇ ਨੇ ਉਹ ਰਿਸੀਵ ਕਰਨ ਗਿਆ।
ਉਹ ਭੇਜਿਆ। ਹੂੰ ਜੀ ਜੀ।
ਸੋ ਇੱਕ ਮੇਅਰਲੀ ਕਾਉਂਸਲਰ ਆ, ਉਹ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਰਿਸੀਵ ਕਰਨ ਜਾ ਰਿਹਾ।
ਹੂੰ
ਸੋ ਇੱਕ ਤਰ੍ਹਾਂ ਨਾਲ ਉਹਨਾਂ ਨੇ ਸੰਦੇਸ਼ ਆ ਜਿਹੜਾ ਇਹ ਦੇ ਦਿੱਤਾ ਹੋਇਆ। ਸੋ ਇਹ ਆਪਾਂ ਕਿਹਾ ਵੀ ਜਿਹੜੀ ਡਿਪਲੋਮੇਸੀ ਆ ਉਹ ਕੋਆਰਡੀਅਲ ਰਿਲੇਸ਼ਨ ਹੁੰਦੇ ਆ, ਤੁਸੀਂ ਇਸ ਤਰ੍ਹਾਂ ਲੜਾਈ ਨਹੀਂ ਡਿਪਲੋਮੇਸੀ 'ਚ ਕਰ ਸਕਦੇ।
ਮਤਲਬ ਜਿਸ ਤਰੀਕੇ ਨਾਲ ਤੁਸੀਂ ਆਪਾਂ ਕਹੀਏ ਕਿ ਟੀਵੀ ਤੇ ਬੈਠ ਕੇ ਜਾਂ ਜਿਵੇਂ ਮੀਡੀਆ ਦੇ ਵਿੱਚ ਹੌ ਹੱਲਾ ਕਰਦੇ ਹੋ, ਉਹ ਸੇਮ ਦੀ ਸੇਮ ਚੀਜ਼ ਡਿਪਲੋਮੈਸੀ 'ਚ ਨਹੀਂ ਕੀਤੀ ਜਾ ਸਕਦੀ।
ਜਾ ਸਕਦੀ ਹੁੰਦੀ। ਸੋ ਉਹਦੇ ਚੋਂ ਤੁਹਾਨੂੰ ਅਫਜ਼ਾਨਾ ਭੁਗਤਣਾ ਪੈਂਦਾ। ਤੇ ਹੁਣ ਉਹ ਜਿਹੜਾ ਹੈਗਾ ਕੈਨੇਡਾ ਨੇ, ਹਾਲਾਂਕਿ ਕੈਨੇਡਾ ਨੇ ਸਿਰਫ ਸਾਇਲੈਂਟਲੀ ਇਹ ਵਿਰੋਧ ਹੀ ਜਤਾਇਆ, ਉਹਨਾਂ ਦੇ ਟੈਲੀਵਿਜ਼ਨ ਚੈਨਲਾਂ ਤੇ ਨਰਿੰਦਰ ਮੋਦੀ ਦੀ ਕੋਈ ਬੇਇੱਜ਼ਤੀ ਨਹੀਂ ਕੀਤੀ ਗਈ।
ਬਿਲਕੁਲ, ਕੋਈ ਇਸ ਤਰ੍ਹਾਂ ਦਾ ਕਰੈਕਟਰ
ਜਿਸ ਤਰ੍ਹਾਂ ਤੁਸੀਂ ਜਸਟਿਨ ਟਰੂਡੋ ਦੀ ਬੇਇੱਜ਼ਤੀ ਕਰੀ ਆ, ਹਨਾ, ਵੀ ਉਹਨੂੰ ਐਂ ਸਮਝਿਆ।
ਬਿਲਕੁਲ, ਮੇਰਾ ਖਿਆਲ ਜਦੋਂ G20 ਚ ਗਏ ਸੀ ਤੇ ਉਦੋਂ ਕਹਿੰਦੇ ਜੀ ਉਹਨਾਂ ਦੇ ਜੀ ਡਰੱਗ ਵੀ ਹੈਗੀ ਸੀ ਤੇ ਉਹ ਕੁੱਤੇ ਲੈ ਕੇ ਗਏ ਤੇ ਕਈ ਕੁਝ, ਮਤਲਬ ਪੂਰਾ ਕਰੈਕਟਰ ਅਸੈਸੀਨੇਸ਼ਨ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਕੀਤਾ ਗਿਆ, ਪਰ ਇਸ ਤਰ੍ਹਾਂ ਦਾ ਬਿਲਕੁਲ ਉੱਥੇ ਨਹੀਂ ਹੋਇਆ ਹੈਗਾ।